ਮਾਮਲਾ ਪਿੰਡ ਬਲਾਸਪੁਰ ਤਹਿਸੀਲ ਪਾਇਲ ਜਲਲ ਉਦਿਆਣਾ ਦਾ ਜਿੱਥੇ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾਂ ਵੱਲੋਂ ਪਿੰਡ ਵਿੱਚ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਪੂਰੇ ਪਿੰਡ ਦੀ ਪ੍ਰਕਰਮਾ ਕੀਤੀ ਗਈ ਨਾਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਗਾਏ ਗਏ ਦੱਸ ਦਈਏ ਕਿ ਪਿੰਡ ਵਿੱਚ ਵਸਦੇ ਮਹਾਨ ਪਰਿਵਾਰਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਬਵਾਦ ਚੱਲਿਆ ਆ ਰਿਹਾ ਜਮੀਨੀ ਬਵਾਦ ਚੱਲਿਆ ਆ ਰਿਹਾ ਹੈ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਜ਼ਮੀਨ ਉੱਪਰ ਜੋ ਕਿ ਤਕਰੀਬਨ 22 ਏਕੜ ਹੈ ਉੱਪਰ ਆਪਣਾ ਦਾਵਾ ਪੇਸ਼ ਕੀਤਾ ਗਿਆ ਅਤੇ ਇਸ ਨੂੰ ਲੈ ਕੇ ਕੋਰਟ ਕੇਸ ਚੱਲ ਰਿਹਾ ਹੈ ਦੂਸਰੇ ਪਾਸੇ ਮਹਾਂਤ ਪਰਿਵਾਰ ਦੇ ਮੁੱਖ ਮੁਖੀ ਗੁਰਜੀਤ ਦਾਸ ਵੱਲੋਂ ਦੱਸਿਆ ਗਿਆ ਕਿ ਇਹ ਜ਼ਮੀਨ ਉਹਨਾਂ ਨੂੰ ਮਹਾਰਾਜਾ ਪਟਿਆਲਾ ਵੱਲੋਂ ਮਾਫੀ ਦੇ ਰੂਪ ਵਿੱਚ ਦਿੱਤੀ ਗਈ ਸੀ ਤੇ ਤਕਰੀਬਨ 150 ਸਾਲ ਤੋਂ ਉਹ ਇਸ ਵੀਨ ਉੱਪਰ ਕਾਸ਼ਤ ਕਰਦੇ ਆ ਰਹੇ ਨੇ ਕੀਤੀ ਕਰਦੇ ਆ ਰਹੇ ਨੇ ਇੱਥੇ ਕੋਈ ਵੀ ਗੁਰਦੁਆਰਾ ਨਹੀਂ ਬਣਿਆ ਹੋਇਆ ਸੀ ਜੋ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਅਵੇ ਪੇਸ਼ ਕੀਤੇ ਗਏ ਨੇ ਉਹ ਬਿਲਕੁਲ ਝੂਠ ਦੇ ਪਲੰਦੇ ਹਨ ਉਹਨਾਂ ਦੱਸਿਆ ਕਿ ਲੋਅਰ ਕੋਰਟ ਵਿੱਚ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਬੁਨਿਆਦ ਡਾਕੂਮੈਂਟ ਪੇਸ਼ ਕਰਕੇ ਕਬਜ਼ਾ ਬਰੰਟ ਲੈਂਡ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਉਹਨਾਂ ਦੇ ਹੱਕ ਵਿੱਚ ਖੜੀ ਹੈ ਆਓ ਦੇਖਦੇ ਹਾਂ ਪੂਰਾ ਮਸਲਾ ਕੀ ਹੈ ਘਾਣਾ ਲੋਕਾਂ ਦੇ ਘਰ ਬਹਤੇ ਜਾਣੇ ਸਰਕਾਰੇ ਇੰਨੀ ਤੇਰੇ ਕੰਮ ਨਾ ਕਰੇ ਫਿਰ ਕਹੇਗੀ ਬਾਕੀ ਜ਼ਿੰਮੇਕਾਰੇ ਇੰਨੀ ਤੇਰੇ ਕੰਮ ਨਾ ਕਰੇ ਫਿਰ ਕਹੇਗੀ ਬਾਕੀ ਜ਼ਿੰਮੇ ਲੋਕ ਕੇ ਤੋ ਜਿੰਦਾਬਾਦ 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 ਆਪਣਾ ਇੱਕ راستਵਾਲੀ ਜ਼ਮੀਨ ਹੈ ਇਹ ਜ਼ਮੀਨ ਧੱਕੇ ਨਾਲ ਕਬਜ਼ਾ ਕਰਨੀ ਚਾਹੁੰਦੇ ਐ ਇਹ ਪਹਿਲਾ ਪ੍ਰਸ਼ਾਸਨ ਦੇ ਨਾਲ ਜਿਵੇਂ ਸ਼ਰਮਣੀ ਕਮੇਟੀ ਵਾਲੇ ਉਹ ਮੈਨੇਜਰ ਮਿਲੇ ਆ ਜਾਂ ਹੋਰਨ ਬਣ ਸਭ ਤੇ ਵੀਰੋ ਪਈਆਂ ਨੇ ਉਹ ਪੱਗ ਦੱਸਣ ਦੀ ਖਾਤਰ ਆ ਆਪਣੇ ਵੱਲੋਂ ਆ ਪੀੜਤ ਪਰਿਵਾਰ ਵੀ ਉੱਥੇ ਗਿਆ ਤਸੀਲਦਾਰ ਨੂੰ ਮਿਲੇ ਜੀ ਆਪ ਨੂੰ ਖੜੇ ਸਾਰੀ ਗੱਲ ਦੱਸੀ ਲਾਜ ਆ ਹੋਇਆ ਉਹ ਸਸਰੋ ਉਹਨਾਂ ਨੂੰ ਕਿਹਾ ਵੀ ਆ ਗੱਲ ਆ ਉੱਥੋਂ ਕੋਈ ਫੁਟਦਾਰ ਨਹੀਂ ਆਇਆ ਇਹਨਾਂ ਦੇ ਨਾਂ ਜ਼ਮੀਨ ਨਹੀਂ ਹੈ ਤੇ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਜਿਹੜਾ ਪਰਵਾਰ ਉੱਥੇ ਨੌ ਪੀੜੀਆਂ ਤੋਂ ਸਗਾਤਾਰ ਉੱਥੇ ਚੱਲ ਰਹੇ ਤੇ ਉਹਦਾ ਨਾਮ ਏ ਤੇ ਉਹ ਦੂਬਾਗੜਾ ਪ੍ਰਸ਼ਾਸਨ ਉਹ ਕਹਿੰਦਾ ਏ ਵੀ ਚਲੋ ਕੋਈ ਤਰੀਕ ਕਰੂ ਕਹਿ ਲਿਓ ਜਿਹੜੀ ਅੱਜ 15 ਤਰੀਕ ਪਈ ਵੀ ਆਏ ਉਹ ਇਸ ਕਰਕੇ ਪਈ ਆ ਵੀ ਜਵੇਂ ਟੰਦਾ ਲੱਭਾ ਚੰਦਾ ਕੰਮ ਲੱਭਾ ਦੇ ਦਿਓ ਆ ਜਿਹੜਾ ਭੇੜਾ ਭੇਡ ਤੋਂ ਡਰਦੇ ਮਾਰੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਪਤਾ ਹੈ ਇੱਥੋਂ ਦੀ ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਹੈ ਫਿਰ ਆ ਜਿਹੜੇ ਲੋਕ ਹੈ ਇਹ ਲੋਕਾਂ ਨੂੰ ਜੇ ਅਸੀਂ ਐ ਕਹੀਏ ਵੀ ਖਦੇੜ ਦਾਂਗੇ ਖਦੇੜ ਨਹੀਂ ਸਕਦੇ ਹੱਕ ਸੱਚ ਦੀ ਲੜਾਈ ਲੜ ਰਹੇ ਏ ਸਭ ਤੋਂ ਜ਼ਮੀਨਾਂ ਖੁਰੀਆਂ ਜਾ ਰਹੀਆਂ ਨੇ ਉਹ ਜ਼ਮੀਨਾਂ ਜਿਹੜੀਆਂ ਖੋਈਆਂ ਨੇ ਉਹ ਕਦਾਚਿਤ ਵੀ ਪੰਜਾਬ ਦਾ ਇਤਿਹਾਸ ਸਰਕਾਰ ਨੂੰ ਪਤਾ ਹੈ ਵੇ ਜਿੱਥੇ ਜਿੱਥੇ ਅਸੀਂ ਕਬਜ਼ਾ ਲੈਣ ਗਏ ਐ ਗੋਲੀਆਂ ਚੱਲੀਆਂ ਨੇ ਡੰਗਾਂ ਚੱਲੀਆਂ ਨੇ ਸਿਰ ਪਾਟੇ ਨੇ ਕਤਲ ਕੇਸ ਬਣিয়ে ਪਰ ਉਹ ਜ਼ਮੀਨਾਂ ਨਹੀਂ ਲੈ ਸਕੇ ਇਸ ਗੱਲੋਂ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਜ਼ਮੀਨਾਂ ਦਾ ਮਸਲਾ ਹੈ ਬਹੁਤ ਵੱਡਾ ਹੈ ਆ ਜਿਹੜਾ ਵਾਰ-ਵਾਰ ਜਿਹੜੀ ਇੰਨੀ ਗੱਲ ਕਰਦੇ ਆ ਵੀ ਅੱਜ ਸੱਤਵੀਂ ਵਾਰ ਆਪਾਂ ਮੋੜਦੇ ਆ ਉਹਦੇ ਪਿੱਛੇ ਇੱਕ ਤਾਕਤ ਬੈਠੀ ਹੈ ਉਹ ਤਾਕਤ ਬੈਠੀ ਆ ਜਿਹੜੀ ਕਹਿੰਦੀ ਆ ਚਾਹ ਸਾਡਾ ਪਰਛਰ ਪਾਉਣ ਦਿਓ ਚਾਹ ਸਾਨੂੰ ਜਿਹੜਾ ਕਰਾ ਲਿਓ ਜਿੱਥੇ ਮਰਜ਼ੀ ਕਰ ਦਿਓ ਅਸੀਂ ਤਿਆਰ ਐ ਤੇ ਉਸ ਕਰਕੇ ਫਿਰ ਇਹਨਾਂ ਨੂੰ ਆਪਣੇ ਜਿਹੜੇ ਆਪਣੀ ਵੱਡੀ ਚਾਲ ਉੱਧੀਆਂ ਨੂੰ ਠੀਕੀ ਕਰਨੀ ਪੈਂਦੀ ਆ ਜਿੱਦੋਂ ਫੜ ਕੇ ਉਹਦੇ ਉੱਪਰ ਕੇਸ ਪਾਏ ਜਾਂਦੇ ਆ ਜਿਹੜੇ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਜਿਹੜਾ ਵੀ ਕੋਈ ਜ਼ਮੀਨ ਦੀ ਗੱਲ ਕਰਦਾ ਏ ਉਹਦੇ ਉੱਪਰ ਕੇਸ ਇਹ ਸਰਕਾਰਾਂ ਪਾਉਂਦੀਆਂ ਨੇ ਇਹ ਕੋਈ ਨਵੀਂ ਗੱਲ ਨਹੀਂ ਹੈ ਇਸ ਲਈ ਜਿੰਨੀਆਂ ਲੋਕ ਬੰਨ ਲੈ ਕੇ ਆ ਰਹੇ ਆ ਉਹ ਦੰਦਰੀ ਅਸਕਰਤੀ ਲੈ ਕੇ ਆ ਰਹੇ ਆ ਵੀ ਇਹ ਕੋਈ ਆਪਣਾ ਸਾਹ ਨਹੀਂ ਆ ਬਸ ਫਾਰਮਰਾਂ ਨਾਲ ਸਮਝ ਕਰੀ ਗਏ ਆ ਤਾ ਉਹ ਇਹ ਜ਼ਮੀਨ ਦੇ ਵਿੱਚ ਕਣਕ ਦੀ ਫਸਲ ਜਿਹੜੀ ਇਹ ਆਪਣੀ ਖਿਜੀ ਹੋਈ ਹੈ ਕੋਈ ਵੀ ਭਾਰਤ ਸਰਕਾਰ ਦੇ ਕਾਨੂੰਨ ਨਹੀਂ ਹੈ ਕਿ ਤੁਸੀਂ ਖੜੀ ਫਸਲ ਨੂੰ ਬਰਬਾਦ ਕਰਕੇ ਕਿਸੇ ਦੂਜੀ ਆਪੋਜੀਟ ਧਰਨੋਂ ਉਹਦਾ ਕਬਜ਼ਾ ਤਵਾ ਦਿੱਤਾ ਜਾਵੇ। ਇਹ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਇੱਥੇ ਦੀ VIGD ਨੂੰ ਅਤੇ ਇੱਥੇ ਦੀਆਂ ਕੋਟਾਂ ਨੂੰ ਇਹਦੇ ਬਾਰੇ ਵਿੱਚ ਫੈਸਲਾ ਲੈਣਾ ਚਾਹੀਦਾ ਸੋਚਣਾ ਚਾਹੀਦਾ ਹੈ ਕਿ ਭਾਰਤ ਸਰਕਾਰ ਦਾ ਕੋਟਾ ਦਾ ਕੋਈ ਅਸਲੀ ਕਾਨੂੰਨ ਨਹੀਂ ਹੈ ਕਿ ਘੜੀ ਵੱਦ ਨੂੰ ਪਰਵਾਹ ਕਰਕੇ ਉੱਥੇ ਦੂਜੀ ਧਰ ਦਾ ਪੁਜਕ ਦਾ ਕਬਜ਼ਾ ਕਰਵਾ ਦਿੱਤਾ ਜਾਵੇ। ਇਹਦੇ ਕਰਕੇ ਅੱਗੇ ਵੀ ਆਪਾਂ ਦੇਖਦੇ ਰਹੇ ਹਾਂ ਕਿ ਕਿਵੇਂ ਖੜੀਆਂ ਹਸਲਾਂ ਵਾਈਆਂ ਜਾਂਦੀਆਂ ਨੇ ਲੋਕਾਂ ਦੇ ਖੇਤਾਂ ਦੇ ਵਿੱਚ ਕਿਹ ਤਰੀਕੇ ਦੇ ਨਾਲ ਡੰਡੇ ਦੇ ਜ਼ੋਰ ਦੇ ਉੱਤੇ ਕਾਜੇ ਦਵਾਈ ਜਾਂਦੇ ਆ ਜ਼ਮੀਨਾਂ ਦੇ ਜੀ ਮਾਵਲਾ ਜੀ ਇਹ ਹੈ ਅੱਜ ਤੋਂ 145 ਸਾਲ ਪਹਿਲਾਂ ਇਹ ਮਾਨਤ ਕੇਸਰਦਸ ਦੇ ਨਾਂ ਤੇ ਜ਼ਮੀਨ ਸੀ ਤੇ ਜਿਹੜੀ ਇਹ ਲਗਾਤਾਰ ਬਾਦਲੇ ਆ ਰਹੇ ਆ ਤੇ ਇੱਥੇ ਇਹਨਾਂ ਦੀ ਲੋਕੀਆਂ ਤੋਂ ਇਹ ਆਪਣਾ ਪਰਿਵਾਰ ਸਹਿਤ ਛੇ ਪਰਿਵਾਰ ਇੱਥੇ ਰਹਿ ਵੀ ਰਹੇ ਆ ਹੁਣ 1950-50 ਦੇ ਵਿੱਚ ਸਰਕਾਰ ਦੇ ਵੱਲੋਂ ਇੱਕ ਸ੍ਰੀ ਗੁਰੂਰਾਜ ਸਾਹਿਬ ਬਰਾਜਬਾਨ ਧੰਸਾਉ ਦੇ ਨਾਂ ਤੇ ਓਲਡ ਜੀਨ ਕੇਲੇ ਬੰਦੀ ਦੇ ਤਹਿਤ ਹੋਈ ਸੀ ਉਹੋ ਪਰ ਜਿਹੜੀ ਜ਼ਮੀਨ ਹੈ ਉਹ ਕਿਸੇ ਦਾਸ ਹੋਣੀ ਤੇ ਉਹਨਾਂ ਦੇ ਪਰਿਵਾਰ ਸਾਰੇ ਬਾਹਰ ਰਹੇ ਆ ਇਹਨੇ ਨਾਲ ਤੇ ਮੋਟਰ ਆ ਘਰ-ਬਾਰ ਆ ਲੋ ਲਿਆ ਆ ਸਭ ਕੁਝ ਇਹਨੇ ਨਾਲ ਤੇ ਚੱਲ ਰਿਹਾ ਹੈ ਇਹ ਪਰ ਸ਼੍ਰੋਮਣੀ ਕਮੇਟੀ ਧੱਕੇ ਦੇ ਨਾਲ ਆ ਹੁਣ ਇਹ ਕਹਿ ਰਹੀ ਆ ਕਿ ਇਹ ਜ਼ਮੀਨ ਸਾਡੀ ਆ ਮਤਲਬ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਲੈ ਕੇ ਨਾ ਤਾਂ ਇੱਥੇ ਕੋਈ ਗੁਰਦਾਰਾ ਹੈ ਨਾ ਕੋਈ ਸ਼੍ਰੀ ਤੇ ਇਸ ਕਰਕੇ ਨਾਨਕ ਨਾ ਕੋਈ ਜ਼ਮੀਨ ਗੁਰਦਾਰੇ ਦੇ ਨਾਮ ਬੋਲਦੀ ਆ ਇਹ ਕਰਕੇ ਸ਼ੋਭਨੀ ਕਮੇਟੀ ਉਹ ਧੱਕੇ ਦੇ ਨਾਲ ਇਹਨਾਂ ਕਿਸਾਨਾਂ ਦਾ ਜ਼ਿਆੜਾ ਕਰਨਾ ਚਾਹੁੰਦੀ ਆ ਤੇ ਆਪਣਾ ਇੱਥੇ ਤਬਕਾ ਕਰਨਾ ਚਾਹੁੰਦੀ ਆ ਇਸ ਕਰਕੇ ਆਰਤੀ ਕਿਸਾਨ ਜਮਿਨ ਲੇਖਤਾ ਗ੍ਰਾਹਾਂ ਦੇ ਵੱਲੋਂ ਜੋ ਉਹਨਾਂ ਨੇ ਬ੍ਰਾਂਟ ਕਬਜ਼ਾ ਆਪਣੇ ਕੋਲੋਂ ਫੇਕ ਆ ਇਹ ਬਣਾ ਕੇ ਕਾਗਜ਼ ਆ ਤਾਂ ਇਹ ਸਾਡਾ ਇੱਥੇ ਪਹਿਲਾਂ ਜ਼ਮੀਨ ਦੇ ਉੱਪਰ ਕੋਈ ਕਬਜ਼ਾ ਸੀ ਜਾਂ ਅਸੀਂ ਇੱਥੇ ਰਹਿੰਦੇ ਸੀ ਤੇ ਸਾਡੇ ਸਾਡੇ ਬੰਦੇ ਕੰਮ ਕਰਦੇ ਸੀ ਤੇ ਬਿਲਕੁਲ ਝੂਠ ਦਾ ਪਲੰਦਾ ਇਕੱਠਾ ਕਰਕੇ ਜੋ ਉਹਨਾਂ ਨੇ ਕੋਰਟ ਦੇ ਵਿੱਚ ਲਿਆਂਦਾ ਤੇ ਕਬਜ਼ਾ ਬ੍ਰਾਂਟ ਜੋ ਉਹਨਾਂ ਨੇ ਸ਼ੋ ਕੀਤਾ ਹੈ ਉਹ ਕਬਜ਼ਾ ਬਰੰਟ ਦਿੱਤਾ ਹੈ ਤਾਂ ਅਸੀਂ ਅੱਜ 6ਵੀਂ 7ਵੀਂ ਵਾਰ ਜੋ ਕਬਜ਼ਾ ਬਰੰਟਾ ਉਹਨਾਂ ਦਾ ਵਾਪਸ ਮੋੜਿਆ ਤੇ ਕੋਈ ਪ੍ਰਸ਼ਾਸਨ ਇੱਥੇ ਨਹੀਂ ਆਇਆ ਅਤੇ ਇਹਨਾਂ ਕਿਸਾਨਾਂ ਦਾ ਹਾਈ ਕੋਰਟ ਦੇ ਵਿੱਚ ਵੀ ਜੋ ਇਹਨਾਂ ਦੀ ਰਿਕਰਡ ਲਾਈ ਹੋਈ ਹੈ ਉਹ ਉਹਨੇ ਤਰੀਕਾ ਵੀ ਲਗਾਤਾਰ ਪੈ ਰਹੀਆਂ ਨੇ ਪਹਿਲਾਂ ਵੀ ਜਿਹੜੀਆਂ ਤਰੀਕਾ ਸੀ ਉਹਨਾਂ ਦੇ ਪੱਖ ਦੇ ਵਿੱਚ ਹੋਈਆਂ ਹੋਈਆਂ ਨੇ ਕਿ ਉਹਨੇ ਬੱਚੇ ਦੀ ਗੱਲ ਕਹੀ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖ ਤਾਂ ਸਕਦੇ ਹੋ ਪਰ ਇੱਥੇ ਕੋਈ ਗੁਰਦੁਆਰਾ ਨਹੀਂ ਬਣ ਸਕਦਾ ਇਸ ਲਈ ਕਿਸਾਨਾਂ ਨੂੰ ਧੱਗੇ ਨਾਲ ਜੋ ਇੱਥੇ ਨਹੀਂ ਸ਼੍ਰੋਮਿਕ ਕਮੇਟੀ ਵੱਲੋਂ ਜਾੜਿਆ ਜਾ ਰਿਹਾ ਹੈ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਨੇਕਤਾ ਗ੍ਰਾਹਾਂ ਦੇ ਵੱਲੋਂ ਉਹ ਅਸੀਂ ਪੁਰਜੋਰ ਉਹਦੀ ਨਿੰਦਾ ਵੀ ਕਰਦੇ ਆ ਤੇ ਕਦੇ ਚਿੱਤ ਵੀ ਆ ਜਿਹੜੇ ਜ਼ਮੀਨ ਉੱਪਰ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ ਨਹੀਂ ਹੋਣੀ। ਤੇ ਬਣਾਏ ਹੋਏ ਕਾਨੂੰਨਾਂ ਤੇ ਉਲਟ ਸ਼੍ਰੋਮਿਕ ਕਮੇਟੀ ਨੇ ਜਿਹੜਾ ਹੈ ਇਹ ਤੇ ਜਾਲੀ ਫੀਕ ਬਣਾਇਆ ਕਬਜ਼ਾ ਬਣਾਉਣ ਦਾ ਉਹਦਾ ਸਾਡੀ ਜਥੇਬੰਦੀ ਵਿਰੋਧ ਕਰ ਰਹੀ ਆ ਤੇ ਨਾਲ ਅਸੀਂ ਇਸ ਕਿਸੇ ਵੀ ਹਾਲਤ ਦੇ ਵਿੱਚ ਸ਼੍ਰੋਮਿਕ ਕਮੇਟੀ ਦਾ ਇਹ ਕਬਜ਼ਾ ਨਹੀਂ ਹੋਣ ਦੇਵਾਂਗੇ ਕਿਉਂਕਿ ਇਸ ਪਿੰਡ ਦੇ ਵੱਲੋਂ ਵੀ ਇਹ ਪ੍ਰੈਸ 'ਚ ਵੀ ਗੱਲ ਜਾ ਚੁੱਕੀ ਆ ਪਿੰਡ ਦੇ ਲੰਬੜਦਾਰ ਵੱਲੋਂ ਪਿੰਡ ਦੀ ਪੰਚਾਇਤ ਵੱਲੋਂ ਕਿ ਇੱਥੇ ਪਹਿਲਾਂ ਨਾ ਕੋਈ ਗੁਰਦੁਆਰਾ ਸੀ ਨਾ ਆ ਹੁਣ ਕਿਉਂਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦਾ ਇਹ ਵੀ ਡਿਸੀਜਨ ਆ ਜੇ ਕਿਸੇ ਦਾ ਘਰ ਕਿਸੇ ਪੰਚਾਇਤ ਵਾਲੀ ਜਗ੍ਹਾ ਤੇ ਜਾਂ ਬੇਨਾਮੀ ਜਗ੍ਹਾ ਤੇ ਹੈ ਉਹਦਾ ਵੀ ਕਬਜ਼ਾ ਪ੍ਰਸ਼ਾਸਨ ਯਾ ਅਧਿਕਾਰੀ ਨਹੀਂ ਦਵਾ ਸਕਦੇ ਕਿਉਂਕਿ ਸਰਕਾਰ ਦੀ ਨਲਾਈਕੀ ਸਮਝਦੇ ਆ ਕਿਉਂਕਿ ਮਾਲ ਵਿਭਾਗ ਵਿੱਚ ਜੋ ਇਹਨਾਂ ਦੇ ਨਾਮ ਦਰਜ ਨਹੀਂ ਕੀਤਾ ਤੇ ਇਸ ਨਾਮ ਦਰਜ ਹੋਣ ਤੋਂ ਬਿਨਾ ਵੀ ਇਹਨਾਂ ਨੇ ਮੋਟਰ ਦਾ ਕਨੈਕਸ਼ਨ ਲਿਆ ਹੋਇਆ ਡੋਨ ਲਏ ਹੋਏ ਨੇ ਇਹਨਾਂ ਦੇ ਨਾਂ ਗਜ਼ਾਵਰੀਆਂ ਚੱਲ ਰਹੀਆਂ ਨੇ ਤੇ ਇਹ ਜੇ ਫਾਰਮ ਜਿਹੜਾ ਹੁਣ ਤੱਕ ਦੀ ਖੇਤੀ ਦਾ ਇਹਨਾਂ ਦੇ ਦੇ ਨਾਂ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਕੋਈ ਇਹ ਤੇ ਕਬਜ਼ਾ ਨਹੀਂ ਆਇਆ ਪਿਛਲੇ ਟਾਈਮ ਦੇ ਵਿੱਚ ਵੀ ਜੋ ਕਬਜ਼ਾ ਕਰਨ ਆਈ ਸੀ ਇਸ ਪਰਿਵਾਰ ਨੇ ਇਕੱਲੇ ਨਹੀਂ ਸ਼੍ਰੋਮਣੀ ਕਮੇਟੀ ਇਥੋਂ ਭਜਾਈ ਸੀ ਤੇ ਇਹ ਗੱਲਾਂ ਸਾਰੀਆਂ ਅਸੀਂ ਸੋਚ ਕੇ ਦੇਖ ਕੇ ਭਾਰਤੀ ਕਿਸਾਨ ਯੂਨੀਅਨ ਇਸ ਗੱਲ ਦੀ ਹਮਾਇਤ ਕਰਦੀ ਆ ਤੇ ਡਰਦੀ ਆ ਕਿ ਰਾਸਤੇ ਵਾਸਤੇ ਘਰਾਂ ਨੂੰ ਨਾ ਜਾੜਿਆ ਜਾਵੇ ਤੇ ਅਸੀਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਮਿਲ ਚੁੱਕੇ ਆ ਤੇ ਉਹ ਵੀ ਇਹ ਗੱਲ ਮੰਨ ਚੁੱਕੇ ਨੇ ਵੇ ਵਾਕਿਆ ਹੀ ਕਬਜਾ ਇਹਨਾਂ ਪਰਿਵਾਰਾਂ ਦਾ ਸਰਵੋਮnik ਮਿੱਟੀ ਦਾ ਕੋਈ ਕਬਜਾ ਨਹੀਂ ਤੇ ਇਸ ਕੋਲ ਨੂੰ ਅਸੀਂ ਆਖਰੀ ਦਮ ਤੱਕ ਲੜਦੇ ਰਹਾਂਗੇ ਧੰਨਵਾਦ ਗੁਰੂ ਸਾਹਿਬ ਜੀ ਦਾ ਜੈ ਪਵਨ ਗੁਰੂ ਪਾਣੀ ਪਤਾ ਮਾਰਤਾ ਪ੍ਰਮਾਤਮਾ ਆਪਨੇ ਮਾਤਾ ਦੇ ਜੋੜੀ ਆਏ ਆ ਜਿਹੜਾ ਕਿ ਇਹ ਖੜਾ ਬਹੁਤ ਹੀ ਬੜਾ ਦੇਤਾ ਆ ਹੈ ਸੁਰਤੋ ਬਨੇਤ ਆ ਰਹੇ ਨੇ ਸੁਰਤੋ ਵਿਸਾਰਨ ਦੱਸਿਆ ਕਿ ਨਾ ਪਰਿਵਾਰਾਂ ਨਾਲ ਕਿਦਾ ਕੀ ਕਰਨਾ ਦਾ ਮਜੂਰੀ ਦਾ ਹੀ ਕਾਜੀ ਮਾਰਕ ਹੋਵੇ ਸਦਾਰ ਹੋਵੇ ਬਾਬਾ ਬੰਦਾ ਸਿੰਘ ਬਾਰਦੀ ਹੈ ਸਾਡੇ ਕੋ ਬੜੀ ਕਿਰਪਾ ਜਮੀਨ ਹੈ ਕਿਸਾਨ ਮਾਰ ਕਰਾਇਆ ਸੋ ਇਹ ਸਾਰਾ ਜੱਗ ਜਾਹਰ ਹੈ ਜਿਹੜੀ ਜੁਨਾਹ ਕਰੇ ਸੁਵਾਰੀ ਨਹੀਂ ਨੂੰ ਸਿੱਖਾਂ ਨੂੰ ਖਤਰ ਕਰਦੀ ਉਹ ਸਾਡੇ ਤੇ ਹਕੂਮਤ ਕਰਦੀ ਹੈ ਬਹੁਤ ਵੀ ਬੈਠੇ ਹੋਏ ਲੋਕੋ ਆਪਣੇ ਗੁਰਦੁਆਰਾ ਬੰਦ ਲੱਗਦਾ ਹੋਏਗਾ ਕਿ ਇੱਥਾ ਮਜੂਰ ਜੇ ਹੋਇਆ ਆਵੇ ਜਾਂ ਕਿਸੇ ਨੇ ਭਲਾ ਵੀ ਕਰਨ ਦੇ ਆਵੇ ਉਹਦੇ ਕਰਨ ਤੇ ਆਵੇ ਪਰ ਨਹੀਂ ਫਿਊਚਰਸ ਆਉਣ ਵਾਲੇ ਸਮੇਂ ਦੇ ਸਮੇਂ ਦੇ ਆਉਣ ਨੂੰ ਬਹੁਤ ਵੱਡੀ ਪਲੈਨਿੰਗ ਹੈ ਬਹੁਤ ਵੱਡੀ ਫਿਊਚਰ ਮਾਰਕਟ ਹੈ ਉਹਦੇ ਇਹਨਾਂ ਵੱਡੇ ਫੰਡ ਦਿੱਤੇ ਜਾਂਦੇ ਆ ਵੱਡੀਆਂ ਆਪਾਂ ਕਹਿੰਦੇ ਇਹਨਾਂ ਨੇ ਕਬਜ਼ਾ ਦਿੱਤਾ ਹੈ ਇਤੋਂ ਵੱਡੀਆਂ ਇਹਨਾਂ ਨੂੰ ਜਗੀਰਾਂ ਦਿੱਤੀਆਂ ਨੇ ਹਾਂਜੀ ਬੈਠੇ ਆ ਪਿੰਡ ਬਲਾਸਪੁਰ ਜਿੱਥੋਂ ਕਿ ਪਿਛਲੇ ਲੰਮੇ ਸਮੇਂ ਤੋਂ ਇੱਕ ਜ਼ਮੀਨ ਨੂੰ ਲੈ ਕੇ ਡੇਰੇ ਦੀ ਜ਼ਮੀਨ ਨੂੰ ਲੈ ਕੇ ਮਸਲਾ ਚੱਲਿਆ ਆ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜੋ ਪਿੰਡ ਦੇ ਵਸਨੀਕ ਨੇ ਕਾਸ਼ਤਕਾਰ ਨੇ ਇਹਨਾਂ ਵਿਚਕਾਰ ਕੋਰਟ ਕੇਸ ਚੱਲ ਰਿਹਾ ਤੇ ਸਾਡੇ ਨਾਲ ਨੇ महंत ਗੁਰਜੀਤ ਦਾਸ ਜੀ ਜੋ ਕਿ ਇੱਕ ਇਸ ਕੇਸ ਵਿੱਚ ਇੱਕ ਪਾਰਟੀ ਨੇ ਹਾਂਜੀ ਗੁਰਜੀਤ ਜੀ ਅੱਜ ਤੁਸੀਂ ਇੱਥੇ ਲਾਸਪੁਰ ਪਿੰਡ ਦੇ ਵਿੱਚ ਇਕੱਠ ਕੀਤਾ ਕਿਸਾਨ ਯੂਨੀਅਨ ਦਾ ਹਾਂਜੀ ਦੱਸੋਗੇ ਕਿਸ ਦਾ ਕੱਟ ਕੀਤਾ ਤੁਸੀਂ ਕੱਟ ਅਸੀਂ ਮਤਲਬ ਇਹ ਕੋਰਟ ਦੇ ਵਿੱਚੋਂ ਬਰਾਂਟ ਜਿਹੜੇ ਆਪਣੇ ਮਾਨਯੋਗ ਅਦਾਲਤ ਚੋਂ ਬਰਾਂਟ ਜਾਰੀ ਹੋਏ ਨੇ ਹੇਟਲੀ ਤੋਂ ਹਾਂਜੀ ਉਹਨਾਂ ਬਰਾਂਟਾਂ ਤੇ ਕਹਿੰਦੇ ਸੀ ਵੀ ਕਬਜ਼ਾ ਦੀ ਕਾਰਵਾਈ ਨੂੰ ਰੋਕਣ ਵਾਸਤੇ ਅਸੀਂ ਇਹ ਇਕੱਠ ਕੀਤਾ ਸੀਗਾ ਇਹ ਸਾਰੇ ਸਾਰੇ ਜਿਹੜਾ ਬਰਾਂਟ ਹੋਏ ਨੇ ਜੀ ਇਹ ਗਲਤ ਹੋਏ ਹੋਏ ਨੇ ਬਰਾਂਟ ਮਾਨਯੋਗ ਅਦਾਲਤ ਜਿਹੜੀ ਆਪਣੀ ਹੇਟਲੀ ਸਿਵਲ ਕੋਰਟ ਦੇ ਵਿੱਚ ਇੱਕ ਇਹਨਾਂ ਨੇ ਝੂਠੀ ਐਸਜੀਪੀਸੀ ਨੇ ਕਹਾਣੀ ਬਣਾ ਕੇ ਮਾਨਯੋਗ ਅਦਾਲਤ ਨੂੰ ਇਹ ਦੱਸਿਆ ਕਿ ਸਾਡਾ ਕਬਜ਼ਾ ਸੀ ਤੇ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਹੈ ਨਾ ਕਿ ਇਹ ਸਾਡੀ ਇਹ ਡੇਰਾ ਉਦਾਸੀਆਂ ਦੀ ਪ੍ਰਾਪਰਟੀ ਆ ਕੋਈ ਵੀ ਗੁਰਦੁਆਰਾ ਸਾਹਿਬ ਨਹੀਂ ਇੱਥੇ 10 ਪੰਡ ਗਵਾਣੇ ਸਦੀਆਂ ਤੋਂ ਇਹ ਸਾਨੂੰ ਮਾਫੀ ਦੇ ਵਿੱਚ ਜ਼ਮੀਨ ਮਿਲੀ ਹੋਈ ਆ ਤੇ ਇਹ ਮਾਨਯੋਗ ਇਹ ਜਿਹੜੀ ਕਹਾਣੀ ਇਹਨਾਂ ਨੇ ਬਣਾ ਕੇ ਝੂਠੀ ਅਦਾਲਤ ਦੇ ਵਿੱਚ ਪੇਸ਼ ਕਰੀ ਆਈ ਇਹਨੂੰ ਅਸੀਂ ਹਾਈ ਮਾਨਯੋਗ ਹਾਈ ਕੋਰਟ ਤੇ ਸ਼ੈਸ਼ਨ ਕੋਰਟ ਦੋਨਾਂ ਦੇ ਵਿੱਚ ਚੈਲੰਜ ਕੀਤਾ ਹੋਇਆ ਜੀ ਜੀਆਂ ਇੱਕ ਤਾਂ 12 ਤਰੀਕ ਪਈ ਹੋਈ ਐ ਇੱਕ 15 ਆਪਣੇ ਜਨਵਰੀ ਪਈ ਹੋਈ ਹੈ ਹਾਈ ਕੋਰਟ ਦੇ ਵਿੱਚ ਤੇ ਇਹ ਜਿਵੇਂ ਵੀ ਹਾਈ ਕੋਰਟ ਦੇ ਵਿੱਚ ਆਪਣੀ ਉਹ ਹੋਊਗੀ ਅਸੀਂ ਉਹਦੇ ਤੇ ਆਪਣਾ ਉਹ ਅਦਾਲਤ ਫੈਸਲਾ ਦਿੰਦੀ ਆ ਉਹ ਦੇਖਾਂਗੇ ਅਸੀਂ ਇਹ ਕ ਕਦੇ ਵੀ ਇਹਨੂੰ ਆਪਣਾ ਕਬਜ਼ਾ ਨਹੀਂ ਇੱਥੇ ਹੋਣ ਦਿਆਂਗੇ ਇਹਨਾਂ ਦਾ ਧੱਕੇ ਦੇ ਨਾਲ ਜਿਹੜਾ ਇਹ ਐਸਜੀਪੀਸੀ ਕਬਜ਼ਾ ਕਰਨਾ ਚਾਹੁੰਦੇ ਹਾਂਜੀ ਕਰਜੀ ਜੀ ਕਿੰਨੀ ਕਿੰਨੀ ਜ਼ਮੀਨ ਦਾ ਮਸਲਾ ਜੀ ਹੈ ਇਹ ਹੋਊਗੀ ਆਪਣੇ ਪਹਿਲਾਂ 24 ਕਿੱਲੇ ਸੀਗੇ ਵਿੱਚੋਂ ਡਰੇਨ ਵਗੈਰਾ ਹੋਰ ਸਾਡੇ ਕੱਟੀ ਗਈ 22 ਕਿੱਲੇ ਦੇ ਹੁਣ ਜ਼ਮੀਨ ਜਿਹੜੀ ਬਾਹੀ ਜੋਗ ਆ 22 22 ਕਿੱਲੇ ਜ਼ਮੀਨ ਹੈ ਜੀ ਤੇ ਕਿੰਨੇ ਸਾਲਾਂ ਤੋਂ ਆਪਣਾ ਪਰਿਵਾਰ ਇੱਥੇ ਕਿੰਨੇ ਪਰਿਵਾਰ ਇੱਥੇ ਕੀਤੀ ਕਰਦੇ ਆ ਰਹੇ ਨੇ ਇਹ ਸ਼ੁਰੂ ਤੋਂ ਸਾਡੇ 150 ਤੋਂ ਉੱਪਰ ਸਾਲ ਹੋ ਗਏ ਜਦੋਂ ਤੋਂ ਜ਼ਮੀਨ ਆਬਾਦ ਹੋਈ ਹੈ ਪਿੰਡ ਆਬਾਦ ਹੋਇਆ ਇਹ ਉਦੋਂ ਤੋਂ ਸਾਡੇ ਪੁਰਖਿਆਂ ਨੂੰ ਇਹ ਮਾਫੀ ਦੀ ਜ਼ਮੀਨ ਮਿਲੀ ਹੋਈ ਹੈ ਡੇਰਾ ਉਦਾਸੀ ਨੂੰ ਮਾਫੀ ਮਿਲੀ ਹੈ ਸਮਾਦ ਦੇ ਨਾਮ ਤੇ ਜ਼ਮੀਨ ਆ ਕੋਈ ਵੀ ਇੱਥੇ ਗੁਰਦੁਆਰਾ ਸਾਹਿਬ ਨਾ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਜਾਂ ਇੱਥੇ ਕੋਈ ਵੀ ਇੱਥੇ ਦਾ ਡੇਰਾ ਨੂੰ ਮੁਆਫੀ ਮਿਲੀ ਹੋਇਆ ਸਮਾਦ ਦੇ ਨਾਮ ਪਰ ਬਚੁਰਗਾ ਆਪਣੇ ਜਿਹੜੇ ਉਦਾਸੀ ਫਕੀਰ ਸੀਗੇ ਉਹਨਾਂ ਦੇ ਨਾਮ ਤੇ ਜ਼ਮੀਨ ਰਾਜਾ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਸੀਗੀ ਜੋ ਕਿ ਮਹਾਰਾਜਾ ਆਪਣੇ ਮਹਾਰਾਜਾ ਪਟਿਆਲੇ ਨੇ ਸਾਡੇ ਕੋਲ ਉਹਦਾ ਸਾਰਾ ਰਿਕਾਰਡ ਆ ਸਾਡੇ ਕੋਲ ਜੀ ਜੀ ਤੁਸੀਂ ਕੋਈ ਇਹਦੀ ਇਨਕੁਆਰੀ ਨਹੀਂ ਲਗਾਈ ਕੋਈ ਮਤਲਬ ਤਹਿਸੀਲਦਾਰ ਕੋਲੇ ਕਾਨੂੰਗੋ ਕੋਲੇ ਕੋਈ ਇਨਕੁਆਰੀ ਹੋਈ ਇਹ ਇਨਕੁਆਰੀ ਸਾਡੇ ਇਹਦੇ ਵਿੱਚ ਲਗਾਈ ਵੀ ਸੀਗੀ ਜੀ ਕਿ ਉਹ ਸਾਡਾ ਇਹਦੇ ਵਿੱਚ ਹੋਇਆ ਨਹੀਂ ਕੁਝ ਹੁਣ ਵੀ ਅਸੀਂ ਇਹ ਦੋ ਤਿੰਨ ਐਪਲੀਕੇਸ਼ਨਾਂ ਲਗਾਈਆਂ ਨੇ ਜੀ ਵੀ ਸਾਡਾ ਮੌਕਾ ਦੇਖਿਆ ਜਾਵੇ ਮੌਕੇ ਪਰ ਤਹਿਸੀਲਦਾਰ ਸਾਹਿਬ ਨੂੰ ਜਾਂ ਰਵੈਨੀ ਆਫਿਸਰ ਕੋਈ ਆ ਕੇ ਇੱਥੇ ਮੌਕਾ ਦੇਖੇ ਵੀ ਇੱਥੇ ਮੌਕੇ ਦੀ ਰਿਪੋਰਟ ਪੇਸ਼ ਕੀਤੀ ਜਾਵੇ ਵੀ ਕੀ ਉੱਥੇ ਗੁਰਦੁਆਰਾ ਸਾਹਿਬ ਹੈਗੇ ਨੇ ਜਾਂ ਐਸਜੀਪੀਸੀ ਦਾ ਕੋਈ ਕਦੇ ਕਬਜ਼ਾ ਸੀਗਾ 10 ਪਿੰਡ ਇੱਥੇ ਗਵਾਹ ਨਹੀਂ ਕੋਈ ਵੀ ਇੱਥੇ ਗੁਰਦੁਆਰਾ ਸਾਹਿਬ ਨਹੀਂ ਹੈ ਕੋਈ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨਹੀਂ ਹੈਗੇ ਇੱਥੇ ਸਿਰਫ ਆਪਣੇ ਸਾਡੇ ਸੰਤਾਂ ਦੀ ਸਮਾਦ ਬਣੀ ਹੋਈ ਆ ਤੇ ਸਾਡਾ ਆਪਣੇ ਪਗਵਾਨ ਦੇ ਸ਼੍ਰੀ ਚੰਦਰ ਜੀ ਦੀ ਬਾਣੀਆਂ ਉਹਨਾਂ ਦੇ ਗ੍ਰਾਂਸਾ ਪ੍ਰਕਾਸ਼ ਨੇ ਧੂਣਾ ਸਾਹਿਬ ਬਣਿਆ ਹੋਇਆ ਹੈ ਸਾਡਾ ਤੇ ਅਦਾਸੀ ਰੀਤੀ ਰਿਵਾਜਾ ਮੁਤਾਬਕ ਅਸੀਂ ਇੱਥੇ ਆਪਣਾ ਭੰਡਾਰਾ ਵਗੈਰਾ ਕਰਦੇ ਆਂ ਤੇ ਐਸਜੀਪੀਸੀ ਨੂੰ ਤਾਂ ਇਹਦਾ ਅਧਿਕਾਰ ਹੀ ਨਹੀਂ ਕੋਈ ਅਦਾਸੀ ਡੇਰਿਆਂ ਦਾ ਤਾਂ ਹੀ ਇਹ ਤਾਂ 1925 ਐਕਟ ਦੇ ਮੁਤਾਬਕ ਇਹਦਾ ਨਹੀਂ ਕੇਸ ਫਾਈਲ ਕਰਿਆ ਹੋਇਆ ਜੋ ਕਿ ਸਿੱਖ ਗੁਰਦੁਆਰਾ ਐਕਟ 1925 ਦੇ ਮੁਤਾਬਕ ਉਹਦਾ ਤਾਂ ਅਧਿਕਾਰ ਹੀ ਨਹੀਂ ਹੈ ਉਹਦੇ ਵਿੱਚ ਤਾਂ ਆਉਂਦੇ ਹੀ ਨਹੀਂ ਗਏ ਇਹਦਾ ਡੇਰਿਆਂ ਦੀ ਵੱਖਰੀ ਹੈ ਜੀ ਡੇਰਾ ਉਦਾਸੀ ਵੱਖਰੀ ਚੀਜ਼ ਹੈ ਗੁਰਦੁਆਰਾ ਇੱਕ ਸਾਹਿਬ ਬੱਕਰੀ ਚੀ ਜਾਈ। ਕਾਗਰ ਜੀ ਜੀ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ ਵੀ ਦਬਾਅ ਪਾਇਆ ਜਾ ਰਿਹਾ ਜਿਸ ਕਰਕੇ ਤੁਸੀਂ ਅੱਜ ਆ ਇਕੱਠ ਕੀਤਾ। ਹਾਂ ਜੀ। ਇਹ ਪ੍ਰਸ਼ਾਸਨ ਵੱਲੋਂ ਵੀ ਦਬਾਅ ਪਾਇਆ ਜਾ ਰਿਹਾ ਪ੍ਰਸ਼ਾਸਨ ਵੀ ਸਾਨੂੰ ਇਹ ਮਤਲਬ ਕਬਜ਼ਾ ਕਰਨ ਦੀ ਕੋਸ਼ਿਸ਼ ਕਰਵਾਈ ਜਾ ਰਹੀ ਹੈ ਵੀ ਕਬਜ਼ਾ ਕਿਸੇ ਨਾ ਕਿਸੇ ਤਰ੍ਹਾਂ ਸ਼ਰੋਣੀ ਕਮੇਟੀ ਦਾ ਕਬਜ਼ਾ ਕਰਵਾਇਆ ਜਾ ਸਕੇ ਪਰ ਅਸੀਂ ਇਹ ਕਦੇ ਵੀ ਕਬਜ਼ਾ ਨਹੀਂ ਹੋਣ ਦੇਵਾਂਗੇ। ਕਿ ਅਸੀਂ ਆ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕੀਤਾ ਹੈ ਮਾਂ ਜੋਗਾ ਹਾਈ ਕੋਰਟ ਤੇ ਸਾਨੂੰ ਭਰੋਸਾ ਸਾਡੇ ਫੇਵਰ ਦੇ ਵਿੱਚ ਸਾਰਾ ਕੁਝ ਹੋਊਗਾ ਤੇ ਹਮੇਸ਼ਾ ਸਚਾਈ ਦੀ ਜਿੱਤ ਹੁੰਦੀ ਹੈ ਜੇ ਥੋੜਾ ਟਾਈਮ ਲੇਟ ਜਰੂਰ ਹੋ ਜਾਂਦਾ ਸਚਾਈ ਦੀ ਜਿੱਤ ਹੁੰਦੀ ਹੈ ਸਾਡੇ ਸਾਰੇ ਡਾਕੂਮੈਂਟ ਉੱਥੇ ਲਾਏ ਹੋਏ ਨੇ ਠੀਕ ਹੈ ਕਦੋਂ ਤਰੀਕਾ ਜੀ ਹਾਂਜੀ ਤਰੀਕਾ ਦੋਆ ਜੀ ਹੁਣ ਤਰੀਕ ਹੁਣ ਇਹਦੀ ਆਪਣੇ 15 ਜਨਵਰੀ ਹੈ ਜੀ ਇੱਕ ਸੈਸ਼ਨ ਕੋਰਟ ਦੇ ਵਿੱਚ ਸਾਡੀ 12 ਜਨਵਰੀ ਆ ਠੀਕ ਹੈ ਹਾਂਜੀ ਉਹਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਜੀ ਇਹ ਜਾਣਬੁੱਝ ਕੇ ਇਹਨਾਂ ਦੇ ਜਿਹੜੇ ਵਕੀਲ ਲੋ ਪੇਸ਼ ਨਹੀਂ ਹੋ ਰਹੇ ਉੱਥੇ ਉਹ ਜਾਣਬੁੱਝ ਕੇ ਕੇਸ ਨੂੰ ਸਾਡੇ ਲੰਮਕਾਇਆ ਉੱਥੇ ਇਹਨਾਂ ਨੇ ਦੋ ਜਗ੍ਹਾ ਅਸੀਂ ਸੰਮਣ ਕਰਵਾਏ ਇਹਨਾਂ ਦਾ ਉੱਥੇ ਪੇਸ਼ ਨਹੀਂ ਹੋ ਰਹੇ ਕੇਸ ਨੂੰ ਉੱਥੇ ਤਰੀਕਾ ਲੰਮੀਆਂ ਖਿਚਰੇ ਨੇ ਵੀ ਇੱਥੇ ਅਸੀਂ ਕਬਜ਼ਾ ਕਰ ਲਈ ਆਪਣਾ ਫਟਾਫਟ ਵੀ ਉੱਥੇ ਇਹ ਦੋ ਸ਼ਾਸ਼ਨ ਕੋਰਟ ਚੋਂ ਵੀ ਇਹਨਾਂ ਨੂੰ ਸਮਨ ਕਰਾਇਆ ਉੱਥੇ ਵੀ ਪੇਸ਼ ਨਹੀਂ ਹੋਏ ਉਸ ਕਰਕੇ ਹਾਈ ਕੋਰਟ ਦੇ ਵਿੱਚ ਵੀ ਪਹਿਲਾਂ ਵੀ ਕਿ ਇਹਨੂੰ ਲਮਕਾ ਕੇ ਅਸੀਂ ਜਾਨੂੰ ਆਪਣਾ ਕਬਜ਼ਾ ਕਰ ਲਵਾਂਗੇ ਵੀ ਬਾਅਦ ਦੇ ਵਿੱਚ ਇੱਥੇ ਫਿਰ ਇਹ ਕੀ ਕਰ ਸਕਦੇ ਜਦੋਂ ਕੋਟਾਂ ਚ ਪਏ ਕੇਸ ਝਗੜੀ ਜਾਣ ਇਸ ਕਰਕੇ ਇਹ ਕੋਰਟ ਦੀ ਕਾਰਵਾਈ ਨੂੰ ਜਾਣ ਬੁੱਝ ਕੇ ਵੀ ਲਮਕਾ ਰਹੇ ਸੀਗੇ ਹਾਂਜੀ ਹਾਂਜੀ ਹੁਣ 15 ਜਨਵਰੀ ਡੇਟ ਪਈ ਹੋਈ ਹੈ ਸਾਡੀ ਸਾਨੂੰ ਇਹ ਦੇ ਵਿੱਚ ਇਨਸਾਫ ਹਮ ਮਿਲੂਗਾ ਸਾਨੂੰ ਜਿੱਥੇ ਤੇ ਕਰਮ ਹੈ ਪੂਰਨ ਭਰੋਸਾ ਕੋਰਟ ਤੇ ਹਾਂਜੀ ਠੀਕ ਹੈ ਓਕੇ